ہاں جی، ਸਤਿ ਸ੍ਰੀ ਅਕਾਲ ਦੋਸਤੋ, ਤੇ ਕਿੱਦਾਂ ਸਾਰੇ ਠੀਕ ਹੋ? ਅੱਜ ਆਪਾਂ ਗੱਲ ਕਰਾਂਗੇ ਜਿਹੜੇ ਪਲੇਅਰ ਗਰਾਊਂਡਾਂ ਵਿੱਚ ਲੜਦੇ ਰਹਿੰਦੇ ਨੇ ਉਹਨਾਂ ਦੇ ਬਾਰੇ। ਤੇ ਵੀਡੀਓ ਨੂੰ ਵਧਣ ਤੋਂ ਪਹਿਲੇ ਆਪਣੇ ਹੀ ਚੈਨਲ Hamza Rind 512 ਨੂੰ ਸਬਸਕ੍ਰਾਈਬ ਕਰ ਲਓ ਤਾਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਬਾਆਸਾਨੀ ਪਹੁੰਚ ਜਾਵੇ, ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਦੋਸਤੋ, ਤੁਹਾਨੂੰ ਪਤਾ ਹੈ ਕਿ ਜਿਵੇਂ ਇਸ ਵੀਡੀਓ ਵਿੱਚ ਇੱਕ ਪਲੇਅਰ ਨੇ ਦੂਸਰੇ ਪਲੇਅਰ ਨਾਲ ਬਹੁਤ ਮਾੜੀ ਕੀਤੀ ਹੈ। ਗਰਾਊਂਡਾਂ ਵਿੱਚ ਤੂੰ ਤੂੰ ਮੈਂ ਮੈਂ ਤਾਂ ਹੋ ਹੀ ਜਾਂਦੀ ਹੈ, ਫਿਰ ਵੀ ਇਹਨੇ ਬਹੁਤ ਮਾੜੀ ਕੀਤੀ ਹੈ ਗਰਾਊਂਡਾਂ ਵਿੱਚ। ਵੀਡੀਓ ਚੈੱਕ ਕਰੋ ਤੇ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਦੀ ਗਲਤੀ ਆ, ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰੋ।
ਕੇ ਖੇਡੀ ਜਾਂਦੀ ਸੀ, ਫਿਰ ਕੌਡੀ ਤੋਂ ਕਬੱਡੀ ਅੱਜ ਕਰੋੜਾਂ ਨੂੰ ਪਾਰ ਕਰ ਗਈ ਹੈ। ਮਹਿੰਗੇ ਮੁੱਲ ਦੀਆਂ ਟੀਮਾਂ ਖੇਡਦੀਆਂ ਮੇਰੇ ਮਿੱਤਰੋ। ਕੜਿਆਣੇ ਦੀ ਧਰਤੀ ਦਾ ਪ੍ਰਤਾਪ, ਉਹ ਜਵਾਨੀ ਕਹਿੰਦੇ, ਉਹ ਜਿੱਥੇ ਵੱਜਦੀ ਬੱਦਲ ਵਾਂਗੂ ਵੱਜਦੀ। ਪਿਆਰ ਨਾਲ।
ਨਾ ਪਿਆਰ ਨਾਲ। ਇਹ ਜਵਾਨੀ ਕਹਿੰਦੇ ਮੇਹੜੋ ਮੇਹੜੀ, ਨਾ ਵੀਰੇ।
ਪਿਆਰ ਨਾਲ, ਪਿਆਰ ਨਾਲ।
ਨਾ, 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 ਇਹ ਕੰਮ ਨਹੀਂ ਕਰਨਾ ਵੀਰੋ। ਬਹੁਤ ਔਖੀਆਂ ਗਰਾਊਂਡਾਂ ਮਿਲਦੀਆਂ ਆ, ਬਹੁਤ ਮਹਿੰਗੀਆਂ ਟੀਮਾਂ ਮਿਲਦੀਆਂ ਆ, ਇਹ ਕੰਮ ਨਹੀਂ ਕਰਨਾ। ਜਵਾਨੀ ਸਾਂਭ ਕੇ ਰੱਖੋ, ਜੱਫੇ ਲਾਓ, ਕਬੱਡੀਆਂ ਪਾਓ, ਹੋਰ ਗੇਮਾਂ ਖੇਡੋ। ਇਹ ਕੰਮ ਤਾਂ ਬਾਹਰ ਬੱਚੇ ਬਹੁਤ ਵਾਰੀ ਕਰੀ ਜਾਂਦੇ ਲੋਕ।
ਇਹਦੇ ਵਿੱਚ ਗੁੱਸਾ ਨਹੀਂ ਚਾਹੀਦਾ ਹੈ। ਇਹ ਬੈਡਮਿੰਟਨ ਦਾ ਮੈਚ ਨਹੀਂ, ਇਹ ਕਬੱਡੀ ਦਾ ਮੈਚ ਹੈ। ਧੌਲ ਧੱਫਾ ਚਪੇੜ ਮਾੜੀ ਮੋਟੀ ਵੱਜਦੀ ਜਾਂਦੀ ਹੈ।
ਹੱਥ ਜੋੜ ਕੇ ਬੇਨਤੀ ਆ ਕਿ ਹੋਰ ਕੋਈ ਮੇਰੇ ਵੀਰ ਨਾ ਜਾਣ ਗਰਾਊਂਡ 'ਚ, ਆਲਰੇਡੀ ਅਫੀਸ਼ੀਅਲ ਹੈਗੇ ਆ ਦੋਨਾਂ ਟੀਮਾਂ ਦੇ।
ਹੈਲੋ ਭਾਜੀ, ਪਲੀਜ਼ ਸੁਣੋ, ਸੁਣੋ। ਪ੍ਰਤਾਪ ਜੀ, ਤੁਸੀਂ ਆਹ ਮੈਚ ਨਹੀਂ ਖੇਡ ਸਕਦੇ, ਤੁਹਾਨੂੰ ਆਹ ਮੈਚ ਦੇ ਵਿੱਚ ਬੈਨ ਕੀਤਾ ਆ। ਹਾਂਜੀ।
ਫੈਡਰੇਸ਼ਨ ਦਾ
ਪਲੀਜ਼, ਜੇ ਤੁਸੀਂ ਆਰਗੂਮੈਂਟ ਕੀਤੀ, ਟੀਮ ਬਾਹਰ ਕੱਢ ਦੇਣੀ ਆ। ਸਾਬੀ ਭਾਜੀ, ਪਲੀਜ਼। ਹਾਂ, ਇਸ ਸਟਾਪਰ ਨੂੰ ਬਾਹਰ ਕੱਢ ਦਿਓ। Thank you very much. ਹਾਂ, ਮੁੰਡੇ ਦੇ ਵਾਲ ਖੁੱਲ੍ਹੇ ਆ ਵੀ ਤੁਸੀਂ ਉਹਦੇ ਚਪੇੜਾਂ ਮਾਰੀ ਜਾਂਦੇ ਆ, ਇਹ ਕੰਮ ਗਲਤ ਆ। ਹਾਂ, ਕਾਰਡ ਨਹੀਂ, ਇਹ ਬੰਦਾ ਇਹ ਮੈਚ ਨਹੀਂ ਖੇਡ ਸਕਦਾ।
ਆਹ ਮੈਚ।